ਜੀਵਾਤਮਾ ਦਾ ਗਿਆਨ ਤਾਂ ਹੀ ਤਤ ਗਿਆਨ ਕਹਿੰਦੇ। ਜੀਵਾਤਮਾ ਆਪ ਤੱਤ ਹੈ ਨਾ। ਜੀਵਾਤਮਾ ਦਾ ਗਿਆਨ ਹੀ ਤਤ ਗਿਆਨ ਦਾ, ਤਤ ਦਾ ਗਿਆਨ। ਜੋ ਤਤ ਵਸਤੂ ਹੈ ਆਤਮਾ, ਉਹਦਾ ਗਿਆਨ ਜਿਹੜਾ ਹੈ ਆਤਮ ਗਿਆਨ ਕਹਿ ਲਓ ਚਾਹੇ ਤਤ ਗਿਆਨ ਕਹਿ ਲਓ, ਅਰਥ ਇੱਕ ਬਣ ਗਏ। ਜਦੋਂ ਇਹ ਜੀਵਤ ਮਰਦਾ ਹੈ ਸਰੀਰ ਕਰਕੇ, ਸਰੀਰ ਜਿਉਂਦਾ ਹੁੰਦਾ ਹੈ, ਸਾਹ ਆਉਂਦਾ ਹੁੰਦਾ ਹੈ, ਹਾਰਟ ਉਵੇਂ ਚੱਲਦਾ ਹੈ, ਕੰਮਕਾਰ ਉਵੇਂ ਕਰਦਾ ਹੈ, ਪਰ ਮਨ ਕਰਕੇ ਮਰਿਆ ਹੋਇਆ ਹੁੰਦਾ।
ਇਹ ਜਗਤ ਜੀਵਤ ਮਰੈ,
ਮਨ ਕਰਕੇ ਮਰੇ ਦਾ ਮਤਲਬ ਹੈ ਇਹਦਾ ਮਨ ਕੋਈ ਇੱਛਾ ਹੀ ਨਹੀਂ ਰਹਿੰਦੀ ਇਹਦੇ ਵਿੱਚ, ਕਿਸੇ ਕਿਸਮ ਦੀ ਕੋਈ ਇੱਛਾ ਨਹੀਂ। ਬੀਸ ਬਿਸਵੇ ਗੁਰ ਕਾ ਮਨ ਮਾਨੈ, ਸੋ ਸੇਵਕ ਪਰਮੇਸ਼ਰ ਕੀ ਗਤ ਜਾਣੈ। ਬੀਸ ਬਿਸਵੇ ਜਦੋਂ ਭਾਣੇ 'ਚ ਹੋ ਜਾਂਦਾ ਹੈ, ਫਿਰ ਇਹਨੂੰ ਮਰਿਆ ਹੋਇਆ ਮੰਨਿਆ ਜਾਂਦਾ। ਕਿਆ ਜਾਣਾ ਕਬ ਮਰਾਂਗੇ, ਕੈਸਾ ਮਰਨਾ ਹੋਏ। ਇਹ ਤਾਂ ਸਵਾਲ ਕੀਤਾ ਸੀ ਨਾ। ਮਰਨਾ ਐਸਾ ਹੈ ਕਿ ਮਨ ਕਰਕੇ ਇਹਦੇ ਵਿੱਚ ਕੋਈ ਇੱਛਾ ਰਹੀ ਹੋਈ ਨਹੀਂ, ਮਨ ਦੀ ਮਰਜ਼ੀ ਮਰ ਚੁੱਕੀ, ਕੋਈ ਮਰਜ਼ੀ ਰਹੀ ਹੋਈ ਨਹੀਂ। ਜਿਹਦੇ ਘਰ ਦੇ ਵਿੱਚ ਮਰਜ਼ੀ ਨਾ ਹੋਵੇ ਉਹਦੀ ਗਿਣਤੀ ਕਰੋ ਜਾਂ ਨਾ ਕਰੋ ਬਰਾਬਰ ਹੈ। ਉਹਨੇ ਵੋਟ ਨਹੀਂ ਪਾਉਣੀ ਕਿਸੇ ਪਾਸੇ। ਕਹਿੰਦਾ ਤੁਸੀਂ ਫੈਸਲਾ ਕਰ ਲਓ, ਮੈਂ ਤਾਂ ਨਾਲੇ ਆ ਤੁਹਾਡੇ। ਦੱਸੋ ਕਿੱਧਰ ਹੋ? ਦੋ ਹੀ ਪਾਸੇ ਆ, ਕਿਸੇ ਪਾਸੇ ਵੀ ਨਹੀਂ। ਚਾਹੇ ਦੋ ਹੀ ਪਾਸੇ ਕਹਿ ਲਓ ਉਹਨੂੰ, ਚਾਹੇ ਕਿਸੇ ਪਾਸੇ ਵੀ ਨਹੀਂ। ਜੇ ਤੁਹਾਡਾ ਇੱਕ ਫੈਸਲਾ ਤੁਹਾਡੀ ਸਹਿਮਤੀ ਨਾਲ ਫੈਸਲਾ ਹੋ ਗਿਆ, ਮੈਂ ਉਧਰ ਹੀ। ਉਹ ਕਿਸੇ ਪਾਸੇ ਹੁੰਦਾ ਹੋਇਆ ਵੀ ਕਿਸੇ ਪਾਸੇ ਹੈ ਨਹੀਂ। ਜਿਹੜਾ ਕਿਸੇ ਪਾਸੇ ਵੋਟ ਨਹੀਂ ਪਾਉਂਦਾ ਉਹਦੇ ਨਾਲ ਕੋਈ ਵੀ ਤਾਂ ਨਾਰਾਜ਼ ਨਹੀਂ ਹੁੰਦਾ। ਮੈਂ ਕਹਿੰਦਾ ਵੀ ਇਹਨੇ ਕਿਹੜਾ ਵਿਰੋਧੀ ਪਾਸੇ ਵੋਟ ਪਾਈ ਹੈ। ਨਾਰਾਜ਼ ਜਦ ਹੁੰਦਾ ਜਾਂ ਵਿਰੋਧੀ ਪਾਸੇ ਵੋਟ ਪਾਈ ਹੋਵੇ। ਉਹ ਗਿਣਤੀ ਦੇ ਬਾਹਰ ਹੋ ਗਿਆ, ਗਿਣਤੀ ਦੇ ਬਾਹਰ ਹੋ ਗਿਆ ਨਾ। ਜੋ ਗਿਣਤੀ ਦੇ ਬਾਹਰ ਹੋਇਆ ਜੀਵਤ ਮਰਿਆ ਹੀ ਹੈ।
ਇਹ ਜਗਤ ਜੀਵਤ ਮਰੈ।
ਜਦ ਜੀਵਤ ਮਰਦਾ ਹੈ ਸਰੀਰ ਦੇ ਵਿੱਚ ਹੁੰਦਾ ਹੋਇਆ,
ਜੀਵਤ ਦਾ ਮਤਲਬ ਜਿੰਨਾ ਚਿਰ ਸਰੀਰ ਜਗਤ ਹੈਗਾ, ਸਰੀਰ ਔਰ ਆਤਮਾ ਦੋਵੇਂ ਹਾਜ਼ਰ ਨੇ।
ਜੀਵਤ ਮਰਨ ਦਾ ਮਤਲਬ ਇਹ ਹੈ ਵੀ ਜਿਉਂਦਾ ਵੀ ਹੈ, ਮਰਿਆ ਹੋਇਆ ਵੀ ਹੈ। ਮਨ ਕਰਕੇ ਮਰਿਆ ਹੋਇਆ, ਸਰੀਰ ਕਰਕੇ ਜਿਉਂਦਾ।
ਲੋਕਾਂ ਭਾਵੇਂ ਜਿਉਂਦਾ ਪਰ ਦਰਗਾਹ ਦੇ ਭਾਵੇਂ ਮਰਿਆ ਹੋਇਆ। ਲੋਕਾਂ ਭਾਵੇਂ ਨਹੀਂ ਮਰਿਆ ਹੋਇਆ, ਲੋਕ ਪਬਲਿਕ ਨਹੀਂ ਮਰਿਆ ਹੋਇਆ ਮੰਨਦੀ, ਸੰਸਾਰ ਨਹੀਂ ਮਰਿਆ ਹੋਇਆ ਮੰਨਦਾ। ਸੰਸਾਰੀ ਲੋਕਾਂ ਵਾਸਤੇ ਜਿਉਂਦਾ, ਭਗਤਾਂ ਵਾਸਤੇ ਮਰਿਆ। ਬਸ ਬ੍ਰਹਮ ਗਿਆਨੀ ਕੀ ਗਤ ਬ੍ਰਹਮ ਗਿਆਨੀ।
ਬ੍ਰਹਮ ਗਿਆਨੀ ਜਾਣੈ।
ਇਹ ਹੁਣ ਜੀਵਤ ਮਰੇ ਦੀ ਅਵਸਥਾ ਨੂੰ ਉਹੀ ਜਾਣ ਸਕੂਗਾ ਜਿਹੜਾ ਜੀਵਤ ਮਰਿਆ ਹੋਇਆ ਹੈ।
ਤਾਂ ਹੀ ਕਹਿੰਦੀ ਮੂਏ ਨਹੀਂ ਰੋਤਾ,
ਹਾਂ, ਇਹ ਮਰੇ ਤੇ ਤਾਂ ਸੰਸਾਰ ਨਹੀਂ ਰੋਂਦਾ, ਸੰਸਾਰ ਨੂੰ ਪਤਾ ਲੱਗੇ ਤਾਂ ਰੋਵੇ। ਉਹਦਾ ਲੱਭਦਾ ਹੀ ਕੁਝ ਨਹੀਂ, ਨਾ ਕਦੇ ਫੁੱਲ ਲੱਭਦੇ ਨੇ, ਕੋਈ ਮਨ ਮਰਿਆ ਕਦੇ ਮਕਾਨ ਨਹੀਂ ਆਉਂਦੀ, ਕਦੇ ਕੋਈ ਭੋਗ ਨਹੀਂ ਪਾਉਂਦਾ। ਉਹ ਵੇਲਾ ਸੀਗਾ ਜੋਤੀ ਜੋਤ ਸਮਾਉਣ ਦਾ ਨਾਨਕ ਦਾ, ਜਦ ਮਨ ਮਰਿਆ ਸੀ ਆ ਗੁਰੂਆਂ ਦਾ। ਉਹ ਮਨਾਓ ਜੇ ਮਨਾਉਣਾ, ਉਹ ਤਾਂ ਪਤਾ ਹੀ ਨਹੀਂ ਕਿਸੇ ਨੂੰ।
ਉਹ ਤਾਂ ਪਤਾ ਹੀ ਨਹੀਂ ਕਿਸੇ ਨੂੰ। ਸਰੀਰ
ਸਰੀਰ ਨਾਲ ਤੁਸੀਂ ਜੋਤੀ ਜੋਤ ਸਮਾਉਂਦੇ ਹੋ, ਸਰੀਰ ਨੂੰ ਮੰਦੀ ਬਾਣੀ ਕੋਈ ਨਹੀਂ। ਜੋਤੀ ਜੋਤ ਸਮਾਉਣ ਦਾ ਆ ਵੇਲਾ ਸੀ ਜੀਵਤ ਮਰੇ ਵਾਲਾ। ਇਹ ਤੋਂ ਬਾਅਦ ਜਨਮ ਹੋਣਾ। ਜਨਮ ਪਹਿਲਾਂ ਮਨਾਈ ਜਾਂਦੇ ਹੋ ਤੇ ਜੋਤੀ ਜੋਤ ਪਿੱਛੋਂ ਮਨਾਈ, ਸੰਸਾਰੀ ਹੈ ਸਭ ਕੁਝ, ਗੁਰਬਾਣੀ ਵਾਲਾ ਕੁਝ ਨਹੀਂ ਹੈ। ਜਿਹੜੇ ਬਣਾਉਂਦੇ ਨੇ ਇਹ ਮਨਮੁਖਾਂ ਦਾ ਸਭ ਕੁਝ। ਗੁਰਪੁਰਬ ਮਨਾਉਣੇ ਮਨਮੁਖਾਂ ਦਾ ਕੰਮ ਹੈ, ਗੁਰੂਆਂ ਨੇ ਕਿਸੇ ਗੁਰੂ ਦਾ ਨਹੀਂ ਮਨਾਇਆ। ਆ ਹੈ
ਤਾਂ ਹੀ ਨਹੀਂ ਹੋਇਆ,
ਤਾਂ ਹੀ ਨਹੀਂ ਮਨਾਇਆ।
ਆਹੀ
ਤਾਂ ਹੀ ਨਹੀਂ
ਤੁਸੀਂ ਕਿਸੇ ਵੀ ਪੱਖੋਂ ਦੇਖਿਓ ਵੀ ਅਸੀਂ ਸਿੱਖ ਹੈਗੇ, ਗੁਰਬਾਣੀ ਦੀ ਕਸੌਟੀ ਤੇ ਪਰਖ ਕੇ ਦੇਖੋ ਸਿੱਖੀ ਨੂੰ, ਫਿਰ ਪਤਾ ਲੱਗੂ ਸਿੱਖੀ ਹੈ ਕਿ ਨਹੀਂ ਹੈ।
ਵਾਹਿਗੁਰੂ।
ਗੁਰ ਪ੍ਰਸਾਦੀ ਜੀਵਤ ਮਰੇ ਹੈ। ਗਿਆਨ ਦਾ ਪ੍ਰਸਾਦ ਜਦੋਂ ਮਿਲਣਾ ਨਾ ਇਹਦੇ ਵਿੱਚੋਂ, ਫਿਰ ਜਿਉਂਦਾ ਮਰ ਸਕਦਾ, ਪਹਿਲਾਂ ਤਾਂ ਮਰ ਨਹੀਂ ਸਕਦਾ।
ਜਿਉਂਦੇ ਮਰ ਜਾਣਾ। ਆ ਜਿਉਂਦਾ ਮਰਨਾ ਮੰਨਣਾ ਨਹੀਂ ਸੰਸਾਰ ਨੇ।
ਜੋ ਸੰਸਾਰ ਕਿਵੇਂ ਮੰਨ ਲੂ ਜਿਉਂਦੇ ਨੂੰ ਮਰਿਆ? ਹਰ ਕਾ ਸੇਵਕ ਸੋ ਹਰ ਜਿਹਾ, ਭੇਦ ਨਾ ਜਾਣੋ ਮਾਨਸ ਦੇਹਾ। ਇਹ ਵੀ ਕਿਹਾ ਸੀ, ਇਹ ਵੀ ਨਹੀਂ ਅਸੀਂ ਪਰਵਾਹ ਕੀਤੀ, ਕਿਹਾ ਹੋਊਗਾ। ਸਭ ਕੁਝ ਹਿੰਦੂਆਂ ਵਾਲਾ ਕਰ ਰਹੇ ਨੇ ਸਿੱਖ, ਕੁਝ ਵੀ ਸਿੱਖੀ ਦਾ ਇਹਨਾਂ ਨੂੰ ਗਿਆਨ ਨਹੀਂ ਹੈ। ਜਿੱਦਣ ਗਿਆਨ ਹੋ ਜੂ ਸਾਰੇ ਗੁਰਪੁਰਬ ਛੱਡ ਦੇਣਗੇ ਬਣਾਉਣੇ। ਸੁਲੱਖਣੀ ਘੜੀ ਕਿਹੜੀ ਸੀ? ਸਾਈ ਘੜੀ,
ਸੁਲੱਖਣੀ ਜਿਤ ਪ੍ਰਭ ਆ ਗਿਆ।
ਸੁਲੱਖਣੀ ਜਿਤ ਪ੍ਰਭ ਆਵੈ ਚਿੱਤ।
ਉਹ ਕਿਉਂ ਨਹੀਂ ਮਨਾਈ? ਉਹ ਮਨਾਉਂਦੇ ਜਦੋਂ ਉਹਦੇ ਚਿੱਤ ਆਇਆ ਹਰ ਪ੍ਰਭ, ਉਹ ਤਾਂ ਉਹਨੂੰ ਸੁਲੱਖਣੀ ਕਹਿੰਦੇ ਨੇ, ਤੁਸੀਂ ਹੋਰ ਕਿਸੇ ਨੂੰ ਕਹੀ ਜਾਂਦੇ। ਇਸੇ ਕਰਕੇ ਅਸੀਂ ਬਾਣੀ ਨੂੰ ਨਹੀਂ ਮੰਨਦੇ।
ਅਸੀਂ ਤਾਂ ਇਹ ਗੱਲ ਵੀ ਨਹੀਂ ਮੰਨੀ। ਅਸੀਂ ਉਹਨਾਂ ਨੂੰ ਜਨਮ ਦਿਨ ਮਨਾ ਕੇ ਜਾਂ ਸ਼ਹੀਦੀ ਗੁਰਪੁਰਬ ਦਿਹਾੜੇ ਮਨਾ ਕੇ, ਰੌਲਾ ਪਾ ਕੇ, ਮਤਲਬ ਆ ਜਿਹੜੇ ਨਗਰ ਕੀਰਤਨ ਕਰਕੇ ਇਹ ਕਰਤਾ ਅਸੀਂ ਬੜੇ ਸਿੱਖ। ਧੋਖਾ ਕਿਹਨੂੰ ਦੇ ਰਹੇ ਹੋ? ਆਪਣੇ ਆਪ ਨੂੰ ਜਾਂ ਲੋਕਾਂ ਨੂੰ?
ਹੂੰ। ਸੜਕਾਂ ਤੋਂ
ਲੋਕਾਂ ਨੂੰ ਘੱਟ ਦੇ ਰਹੇ ਹੋ, ਆਪਣੇ ਆਪ ਨੂੰ ਜ਼ਿਆਦਾ ਦੇ ਰਹੇ ਹੋ।
ਸੜਕਾਂ ਤੋਂ ਆਉਂਦੇ ਫਿਰੀ ਜਾਂਦੇ ਨੇ।
ਲੋਕਾਂ ਨੂੰ ਘੱਟ ਧੋਖਾ ਦੇ ਰਹੇ ਹੋ। ਕੋਈ ਵੀ ਆਦਮੀ ਕਿਸੇ ਨੂੰ ਧੋਖਾ ਨਹੀਂ ਦੇ ਸਕਦਾ। ਜੇ ਕਿਸੇ ਨੂੰ ਧੋਖਾ ਦਿੰਦਾ ਉਹ ਬੇਵਕੂਫ ਸਮਝਦਾ ਹੋ ਨਾ ਮੈਂ ਕਿਸੇ ਨੂੰ ਧੋਖਾ ਦਿੰਦਾ, ਸਭ ਤੋਂ ਜ਼ਿਆਦਾ ਉਹ ਆਪਣੇ ਆਪ ਨੂੰ ਧੋਖਾ ਦਿੰਦਾ।
ਆਪਣੇ ਆਪ ਨੂੰ ਦੇ ਹੂੰ।
ਜੇ ਅਸੀਂ ਨਹੀਂ ਸਿੱਖ, ਉਹਦਾ ਨੁਕਸਾਨ ਸਾਨੂੰ ਹੋਣਾ, ਕਿਸੇ ਨੂੰ ਕੋਈ ਨਹੀਂ ਹੋਣਾ।
ਉਹ ਇੱਥੇ ਇੱਕ ਬਾਕੀਆਂ ਦਾ ਪਤਾ ਨਹੀਂ ਹੈ, ਗੁਰੂ ਸਾਹਿਬ ਦਾ ਤਾਂ ਕਦੋਂ ਉਹਨਾਂ ਨੂੰ ਹੋਇਆ।
ਹਾਂ ਹਾਂ
ਉਹਨਾਂ ਗੁਰੂ ਗ੍ਰੰਥ ਸਾਹਿਬ ਦਾ ਗੁਰਗੱਦੀ ਗੁਰਪੁਰਬ ਮਨਾਉਂਦੇ ਆ ਵੀ ਉੱਥੇ ਸੱਚਖੰਡ ਗੱਦੀ ਦਿੱਤੀ
ਹਾਂ ਗੁਰਪੁਰਬ ਹੈ ਹੀ ਨਹੀਂ, ਗੱਦੀ ਦਿੱਤੀ ਹੋਈ ਨਹੀਂ, ਝੂਠ ਹੈ।
ਨਹੀਂ, ਚਲੋ ਲਾਗੂ ਤਾਂ ਹੁਣ ਹੈ ਹੀ, ਜੇ ਇਹ ਤਾਂ ਮਨਾ ਸਕਦੇ ਆ।
ਕਿਵੇਂ? ਕਿਉਂ ਤੁਸੀਂ ਜਿਹੜੀ ਚੀਜ਼ ਹੈ ਹੀ ਨਹੀਂ, ਝੂਠ ਨੂੰ ਤੁਸੀਂ ਕਿਉਂ ਮੰਨਣ ਨੂੰ ਜੀ ਕਰਦਾ ਤੁਹਾਡਾ? ਝੂਠ ਨੂੰ ਬੜੀ ਛੇਤੀ ਮੰਨਣ ਨੂੰ ਜੀ ਕਰਦਾ।
ਸੱਚ ਨੂੰ ਮੰਨਦੇ ਨਹੀਂ।
ਦੇਖੋ, ਜਿੱਥੇ ਝੂਠ ਹੈ ਨਾ, ਜਿਹੜਾ ਕੰਮ ਸੌਖਾ ਉਹਨੂੰ ਕਰਨ ਨੂੰ ਫਟ ਫਟ ਜੀ ਕਰਦਾ। ਕੀ ਬਣਾ ਕੇ ਕੀ ਕਰਨਗੇ? ਉਹ ਮਨਾ ਸਕਦਾ ਜਿਹੜਾ ਗੁਰਬਾਣੀ ਸਾਰੀ ਨੂੰ ਮੰਨੇ। ਵੀਸ ਵਿਸਵੇ ਪਹਿਲਾਂ ਗੁਰਬਾਣੀ ਵੀਸ ਵਿਸਵੇ ਮੰਨ ਕੇ ਦੇਖੋ, ਫਿਰ ਮਨ ਕਹਿੰਦਾ ਮਨਾਉਣ ਨੂੰ ਜਾਂ ਨਹੀਂ ਕਹਿੰਦਾ, ਬਾਅਦ ਚ ਦੇਖਿਓ ਨਾ।
ਉਹਦਾ ਤਾਂ ਫਿਰ ਰੋਜ਼ ਹੀ ਗੁਰਪੁਰਬ,
ਹੈਂ,
ਉਹਦਾ ਤਾਂ ਫਿਰ ਰੋਜ਼ ਹੀ ਗੁਰਪੁਰਬ ਆ ਜਿਹੜਾ ਮੰਨਦਾ
ਤਾਂ ਹੀ ਤਾਂ ਸਦਾ ਬਸੰਤ ਹੈ। ਸਦਾ ਬਸੰਤ ਕਿਵੇਂ ਹੋਊਗੀ?
ਉਹ ਇੱਕ ਦਿਨ ਬਣਾ ਲਈ
ਸਦਾ ਬਸੰਤ ਕਿਵੇਂ ਹੋਊਗੀ?
ਇਸ ਵਿਸਵੇ ਮੰਨਣ ਨਾਲ
ਵੀਸ ਵਿਸਵੇ ਮੰਨਣ ਸਦਾ ਬਸੰਤ ਕਿਵੇਂ ਹੋਊਗੀ? ਤੁਹਾਡੀ ਤਾਂ ਬਸੰਤ ਇਹਦੇ ਨਾਲ ਚੱਲਦੀ ਹੈ, ਮਨਮੁਖਾਂ ਨਾਲ।
ਹੂੰ।
ਸਭ ਕੁਝ ਜ਼ਰੂਰੀ ਹੈ ਨਾ,
ਬਸੰਤ ਦਾ ਮਤਲਬ ਫੁੱਲ ਖਿੜਨੇ ਨਹੀਂ ਹੁੰਦੇ, ਬਸੰਤ ਦਾ ਮਤਲਬ ਬਸ ਜਾਣ ਨਾਲ ਹੁੰਦਾ।
ਬਸ ਬਸੰਤ।
ਸਦਾ ਹੀ।
ਹਾਂ,
ਸਦਾ ਬਸੰਤ।
ਐਸਾ ਮੌਸਮ ਨਾ ਗਰਮੀ ਨਾ ਸਰਦੀ,
ਨਾ ਦੁੱਖ ਨਾ ਸੁੱਖ,
ਨਾ ਦੁੱਖ ਨਾ ਸੁੱਖ, ਨਾ ਗਮ ਨਾ ਖੁਸ਼ੀ। ਜੇ ਖੁਸ਼ੀ ਹੈ ਤਾਂ ਗਮ ਨਾਲ ਆਊਗਾ।
ਨਾ ਹਾਣ ਨਾ ਲਾਭ,
ਹਾਂ, ਲਾਭ ਤੇ ਗਮੀ ਖੁਸ਼ੀ ਬਣਨੀ ਹੈ।
ਗਮੀ ਖੁਸ਼ੀ ਹੁੰਦੀ ਹੈ। ਹਾਂ,
ਬਸਤ ਲਫ਼ਜ਼ ਹੋਣਾ ਫਿਰ ਬਸੰਤ ਉੱਤੇ ਟਿੱਪੀ ਬਾਅਦ ਚ ਲੱਗੀ ਹੈ।
ਬਸੇ ਤੇ ਬਸੰਤ ਆਇਆ, ਬਸਤ ਨਹੀਂ ਹੈ, ਬਸੰਤ ਹੈ ਲਫ਼ਜ਼। ਬਸਿਆ ਹੋਇਆ,
ਬਸੰਤ ਹਾਂ ਠੀਕ ਹੈ।
ਬਸਿਆ ਹੋਇਆ।
ਬਸੰਤ ਦਾ ਮਤਲਬ ਬਸਿਆ ਹੋਇਆ।
ਜਿਹੜਾ ਬਸਿਆ ਹੋਇਆ ਉਹਨੂੰ ਬਸੰਤ ਕਹਿੰਦੇ ਨੇ। ਬਸੰਤ ਲਫ਼ਜ਼ ਦੇ ਦੋ ਅਰਥ ਬਣ ਗਏ ਹੁਣ। ਨਿਰਾਕਾਰੀ ਦੁਨੀਆ 'ਚ ਬਸੇ ਹੋਏ ਦਾ ਅਰਥ ਹੋਊਗਾ, ਸੱਚਖੰਡ ਦੀ ਬਾਣੀ ਹੈ ਇਹ। ਸੱਚਖੰਡ 'ਚ ਬਸੰਤ ਹੁੰਦੀ ਨਹੀਂ, ਨਾ ਫੁੱਲ ਹੁੰਦੇ, ਨਾ ਪੇੜ ਹੁੰਦੇ, ਨਾ ਪੌਦੇ ਹੁੰਦੇ ਨੇ। ਫਿਰ ਉੱਥੇ ਬਸੰਤ ਦੇ ਅਰਥ ਕੀ ਲਾਉਂਗੇ?
ਅੱਛਾ, ਉਹਦੇ ਨਾਲ ਸਹੀ ਹੈ।
ਜੇ ਤਾਂ ਤੁਰਕੀ ਬਾਣੀ ਮੰਨ ਕੇ ਅਰਥ ਕਰੋਗੇ ਤਾਂ ਅਰਥ ਹੋਰ ਹੋ ਜਾਣੇ ਨੇ, ਜੇ ਸੰਸਾਰੀ ਅਰਥ ਕਰੋਗੇ ਤਾਂ ਇੱਥੇ ਦੀ ਬਾਣੀ ਹੋ ਜੂ, ਸੱਚਖੰਡ ਦੀ ਨਹੀਂ ਰਹਿਣਾ, ਤੁਰਕੀ ਬਾਣੀ ਨਹੀਂ ਰਹਿਣਾ ਇਹਦੇ ਅਰਥ।
ਬਸੰਤ ਵੀ ਇੱਥੇ ਵਾਲੀ ਹੈ।
ਜੇ ਇੱਥੇ ਦੇ ਅਰਥ ਕਰੋਗੇ ਤੁਰਕੀ ਬਾਣੀ ਨਹੀਂ ਰਹਿਣਾ ਇਹਨੇ ਫਿਰ, ਤੇ ਤੁਰਕੀ ਬਾਣੀ ਨਹੀਂ ਰਹਿਣਾ, ਅਸਰ ਇਹਨੂੰ ਕੋਈ ਨਹੀਂ ਕਰਨਾ, ਫਿਰ ਅਸਰ ਕਾਹਦਾ ਕਰਨਾ ਇਹਨੇ? ਫਿਰ ਇੱਥੇ ਵਾਲਾ ਹੀ ਅਸਰ ਕਰੂ। ਇੱਥੇ ਵਾਲੇ ਅਸਰ ਦੇ ਵਿੱਚ ਲੋਭ ਵੀ ਵਧੂਗਾ, ਮੋਹ ਵੀ ਵਧੂਗਾ, ਸਭ ਕੁਝ ਫਿਰ ਵਿਕਾਰ ਵਧਣਗੇ, ਭਰਮ ਵੀ ਵਧੂਗਾ, ਉਹ ਵੱਧਦਾ ਹੀ ਆ ਉਹ ਸਭ ਕੁਝ। ਸੰਸਾਰੀ ਅਰਥਾਂ ਨਾਲ ਛਾਛ ਪੀਏ ਸੰਸਾਰ ਹੈ, ਤੱਤ ਨਹੀਂ ਰਹਿਣਾ ਇਹਦੇ ਵਿੱਚ, ਛਾਛ ਰਹਿ ਜਾਣੀ।
ਇਹ ਜਗਤ ਜੀਵਤ ਮਰੈ,
ਜਿਹੜਾ ਛਾਛ ਪੀਏ ਸੰਸਾਰ ਦਾ ਕੀ ਮਤਲਬ ਸੀ? ਕਿਉਂ ਕਹੀ ਸੀ ਇਹ ਗੱਲ? ਸੰਤੋ
ਮੱਖਣ ਖਾਇਆ।
ਮੱਖਣ ਤੋਂ ਬਾਣੀ ਬਣੀ ਹੋਈ ਹੈ, ਉਹ ਮੱਖਣੇ ਖਾਣਾ, ਛਾਛ ਨਹੀਂ ਪੀਣੀ, ਲਫ਼ਜ਼ਾਂ ਮਗਰ ਨਹੀਂ ਜਾਣਾ। ਜੇ ਇਹਦੇ ਲਫ਼ਜ਼ਾਂ ਮਗਰ ਚਲੇ ਗਏ ਫਿਰ ਤੁਸੀਂ ਛਾਛ ਬਣ ਗਈ,
ਸਾਰ ਛੁੱਟ ਜਾਂਦਾ ਫਿਰ।
ਤੱਤ ਛੁੱਟ ਗਿਆ।
ਇਹ ਜਗਤ ਜੀਵਤ ਹੂੰ
ਲਫ਼ਜ਼ ਸੱਚਖੰਡ 'ਚ ਖੋਜੋ। ਉਹ ਜਿਹੜਾ ਬਸੰਤ ਹੈ, ਸਭ ਕੁਝ ਘਰ ਮੈਂ ਬਾਹਰ ਨਹੀਂ, ਉਹ ਬਾਹਰ ਨਹੀਂ, ਬਸੰਤ ਬਸੰਤ ਅੰਦਰ ਹੈ। ਜੋ ਇਹਦੇ ਵਿੱਚ ਲਿਖਿਆ ਸਭ ਕੁਝ ਘਰ ਮੈਂ ਹੈ, ਬਾਹਰ ਨਹੀਂ। ਹੁਣ ਅਸੀਂ ਬਸੰਤ ਬਾਹਰਲੀ ਦੇਖਦੇ ਹਾਂ ਤੇ ਘਰ ਤਾਂ ਹਾਜ਼ਰ ਨਹੀਂ ਹੈਗੇ। ਫਿਰ ਇਹ ਬਸੰਤ ਅੰਦਰ ਨਾਲ ਨਹੀਂ ਜੋੜ ਸਕਦੀ ਤੁਹਾਨੂੰ ਬਾਹਰਲੀ, ਅੰਦਰਲੀ ਬਸੰਤ ਅੰਦਰ ਨਾਲ ਜੋੜੂਗੀ। ਬਾਣੀ ਅੰਦਰ ਨਾਲ ਜੋੜਦੀ ਹੈ, ਬਾਹਰੋਂ ਅਸੀਂ ਬਾਹਰ ਜੁੜੇ ਹੋਏ ਹਾਂ, ਬਾਹਰ ਰਹਿੰਦੇ, ਤੇ ਸੰਗਤ ਵੀ ਬਾਹਰੇ ਰਹੂਗੀ ਫਿਰ ਜੁੜੀ ਹੋਈ।
ਨਾਲ ਪੰਕਤੀ ਆਉਂਦੀ ਹੈ ਜੀ ਬੜੀ
ਸੰਗਤ ਕਿਵੇਂ, ਸੰਗਤ ਨੂੰ ਅੰਦਰ ਕਿਵੇਂ ਜੋੜ ਦੋਗੇ ਤੁਸੀਂ?
ਪੰਕਤੀ ਆਉਂਦੀ ਹੈ ਕਈ, ਜਿਨ ਨਾਨਕ ਤਿਨਾ ਬਸੰਤ ਹੈ ਜਿਨ ਘਰ ਵਸਿਆ ਕੰਤ, ਜਿਨ ਕੇ ਕੰਤ ਦਿਸਾਪੁਰੀ ਸੇ ਅਹਨਿਸ ਫਿਰੈ ਜਲੰਤ।
ਹੂੰ।
ਪਤਾ ਮੈਨੂੰ ਪਤਾ ਹੈ,
ਐਨਸ ਫਿਰੈ ਜਲੰਤ।
ਉਹ ਤਾਂ ਆਪੇ ਪੜ੍ਹ ਲੈਣਗੇ, ਜਦ ਪੜ੍ਹਨਗੇ ਆਪੇ ਪਤਾ ਲੱਗ ਜੂ।